ਗੱਲ ਸੁਣੋ, ਭੈਣ ਜੀ, ਮੇਰੀ ਤਰੀਕ ਆ, ਮੈਨੂੰ ਕੱਲ ਕੱਲ ਵੇਖ ਲਾਂਗੇ, ਮੇਰੀ ਤਰੀਕ ਆ, ਮੈਨੂੰ ਜਾਣਾ ਜ਼ਰੂਰੀ ਆ। ਇਹ ਉਹਨਾਂ ਨੂੰ ਅੰਦਰ ਅੰਦਰ ਦੱਸੋ।
ਕਰਵਾ ਦਿੰਦੇ ਅਸੀਂ, ਕਰਵਾ ਦਿੰਦੇ ਆ ਜਿਹੜਾ ਹੋਣ ਵਾਲਾ।
ਉਹ ਭੈਣ ਜੀ, ਮੇਰੀ ਗੱਲ- ਅੱਜ ਮੇਰੀ ਤਰੀਕ ਜੇ, ਮੈਨੂੰ ਜੇਲ੍ਹ ਦੇ ਵਿੱਚ ਉਹਨਾਂ ਭੇਜ ਦੇਣਾ ਜੇ ਮੈਂ ਟਾਈਮ ਨਾਲ ਨਾ ਪਹੁੰਚਿਆ ਤੇ। ਤੁਸੀਂ ਕੱਲ ਆ ਜਿਓ, ਕੱਲ ਆ ਜਿਓ। ਉਹ ਤੇ ਕੱਲ ਆ ਜਿਓ, ਕੱਲ ਕਰਵਾ ਦਾਂਗੇ, ਕੱਲ ਆ ਜਿਓ ਸਾਰੇ। ਉਹ ਭੈਣ ਜੀ, ਗੱਲ ਸੁਣੋ ਇੱਕ ਹੋਰ ਭੈਣ ਜੀ, ਤੁਸੀਂ ਕੱਲ ਜ਼ਰੂਰ ਆ ਜਿਓ, ਤੁਹਾਡਾ ਕੱਲ ਕਰਵਾ ਦਾਂਗੇ। ਪਿੱਛੇ ਜੇ ਸ੍ਰੀ ਗੁਰੂ ਰਾਮਦਾਸ ਜੀ ਦੇ ਨਾਂ ਤੇ, ਪਵਿੱਤਰ ਨਾਂ ਤੇ ਇਹਨਾਂ ਨੇ ਇੱਕ ਬੁੱਚੜਖਾਨਾ ਖੋਲਿਆ ਹੈ ਵੀਰਿਓ, ਅੰਮ੍ਰਿਤਸਰ ਵੱਲਾ ਵਿਖੇ ਹਸਪੀਟਲ ਹੈ, ਅ, ਜਿੱਥੇ ਲੋਕਾਂ ਨੂੰ ਜਿਹੜਾ ਸੰਗਤ ਦੇ ਪੈਸੇ ਤੋਂ ਚੱਲਦਾ ਹੈ, ਸੰਗਤ ਦੇ ਪੈਸੇ ਤੋਂ ਡਾਕਟਰ ਦੀ ਤਨਖਾਹ ਉਹਨਾਂ ਨੂੰ ਦਿੰਦੇ ਹਨ, ਸਾਰਾ ਕੁਝ ਗੁਰੂ ਦੀ ਗੋਲਕ ਤੋਂ ਚੱਲਦਾ ਹੈ ਵੀਰਿਓ। ਔਰ ਉਹਨਾਂ ਨੇ ਇੱਕ ਪਿੱਛੇ ਜੇ ਤੁਸੀਂ ਸਾਰਿਆਂ ਨੇ ਦੇਖਿਆ ਸੀ ਕਿ ਮਾਸੂਮ ਬੱਚੀ ਸੋਲਾਂ ਸਾਲ ਦੀ ਲਵਪ੍ਰੀਤ ਬੱਚੀ, ਕਬੱਡੀ ਦੀ ਸਟੇਟ ਲੈਵਲ ਦੀ ਖਿਡਾਰਨ ਬੱਚੀ ਨੂੰ ਬਾਹਰ ਕੱਢ ਦਿੱਤਾ ਸੀ। ਦਸ ਹਜ਼ਾਰ ਰੁਪਏ ਪਿੱਛੇ ਬੱਚੀ ਨੂੰ ਬਾਹਰ ਕੱਢਤਾ ਸੀ ਕਿ ਅਗਰ ਪੈਸੇ ਲੈ ਕੇ ਆਓ, ਨਹੀਂ ਤਾਂ ਫਿਰ ਇਲਾਜ ਕਰਾਂਗੇ। ਔਰ ਵੀਰਿਓ, ਮੈਂ ਉਸ ਬੱਚੀ ਦੀ ਉਹਨੂੰ ਦੁਬਾਰਾ ਦੂਸਰੇ ਹਸਪੀਟਲ 'ਚ ਦਾਖਲ ਕਰਵਾਇਆ, ਉਹਦੀ ਵੀਡੀਓ ਬਣਾਈ ਔਰ ਇਹਨਾਂ ਦੀ ਕਰਤੂਤ ਜਿਹੜੀ ਸੀ ਉਹ ਨੰਗੀ ਕੀਤੀ। ਸ਼੍ਰੋਮਣੀ ਪ੍ਰਬੰਧਕ ਕਮੇਟੀ ਔਰ ਸ੍ਰੀ ਗੁਰੂ ਰਾਮਦਾਸ ਜੀ ਦੇ ਨਾਂ ਤੇ ਜਿਹੜਾ ਇਹਨਾਂ ਨੇ ਬੁੱਚੜਖਾਨਾ ਖੋਲਿਆ ਹੈ, ਇਹਨਾਂ ਦੀ ਮੈਂ ਕਰਤੂਤ ਉਦੋਂ ਨੰਗੀ ਕੀਤੀ, ਲੋਕਾਂ ਸਾਹਮਣੇ ਲੈ ਕੇ ਆਇਆ ਸੀ ਕਿ ਦੇਖੋ ਗੁਰੂ ਦੀ ਗੋਲਕ ਤੋਂ ਚੱਲ ਰਿਹਾ ਹਸਪੀਟਲ ਔਰ ਕਿਵੇਂ ਇੱਕ ਮਾਸੂਮ ਬੱਚੀ ਨੂੰ, ਕਬੱਡੀ ਦੇ ਖਿਡਾਰਨ ਨੂੰ ਇਹਨਾਂ ਨੇ ਹਸਪੀਟਲ ਪੈਸੇ ਦੀ ਖਾਤਰ ਬਾਹਰ ਕੱਢ ਕੇ ਸੁੱਟਤਾ ਸੀ। ਔਰ ਵੀਰਿਓ, ਉਸ ਤੋਂ ਬਾਅਦ ਕੀ ਹੋਇਆ, ਜਿਹੜੇ ਤੁਸੀਂ ਸਾਰੇ ਸੁਣ ਕੇ ਹੈਰਾਨ ਹੋ ਜਾਓਗੇ ਕਿ ਭ੍ਰਿਸ਼ਟ ਪੰਜਾਬ ਪੁਲਿਸ ਦੇ ਕੁਝ ਭ੍ਰਿਸ਼ਟ ਅਫਸਰਾਂ ਨੇ ਗੁਰੂ ਰਾਮਦਾਸ ਹਸਪੀਟਲ ਅਤੇ ਸ਼੍ਰੋਮਣੀ ਕਮੇਟੀ ਦੇ ਪ੍ਰਬੰਧਕਾਂ ਨਾਲ ਰਲ ਕੇ ਇਹਨਾਂ ਨੇ ਮੇਰੇ ਉੱਤੇ ਹੀ ਪਰਚਾ ਕਰ ਦਿੱਤਾ। ਇੱਕ ਤੇ ਇਹਨਾਂ ਦੀ ਬਾਹਰ ਕੱਢੇ ਹੋਏ ਮਰੀਜ਼ ਨੂੰ ਮੈਂ ਦਾਖਲ ਕਰਵਾਇਆ, ਉਹਦੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ, ਔਰ ਦੂਸਰਾ ਮੇਰੇ ਉੱਤੇ ਹੀ ਪਰਚਾ ਕਰ ਦਿੱਤਾ ਇਹਨਾਂ ਭ੍ਰਿਸ਼ਟ ਅਫਸਰਾਂ ਨੇ ਵੀਰਿਓ, ਕੋਈ ਸਹਾਇਕ ਕਮਿਸ਼ਨਰ ਆ ਅੰਮ੍ਰਿਤਸਰ ਦਾ ਉਹਨੇ। ਔਰ ਵੀਰਿਓ, ਹੁਣ ਉਸ ਪਰਚੇ ਦੀ ਤਰੀਕ ਹੈ ਅੱਜ, ਅੱਜ ਮੇਰੀ ਅੰਮ੍ਰਿਤਸਰ 'ਚ ਉਸ ਪਰਚੇ ਦੀ ਤਰੀਕ ਹੈ। ਇਹ ਅਸੀਂ ਸੇਵਾ ਕਰਦੇ ਹਾਂ ਦੁਨੀਆ ਦੀ ਲੋਕਾਂ ਦੀ। ਇਹ ਵੀਰਿਓ, ਡੇਲੀ ਲੋਕਾਂ ਨੇ ਵਿਚਾਰੇ ਸਾਰਿਆਂ ਨੇ ਕਿਸੇ ਦੇ ਆਪਰੇਸ਼ਨ ਹੋਣਾ ਔਰ ਐਵੇਂ ਲੋਕਾਂ ਦੇ ਟੈਸਟ ਨੇ, ਅਲਟਰਾਸਾਊਂਡ, ਸਿਟੀ ਸਕੈਨ, ਜਿਵੇਂ ਸਿਟੀ ਸਕੈਨ ਵੀਰਿਓ ਚਾਰ ਪੰਜ ਹਜ਼ਾਰ ਦੀ ਹੁੰਦੀ ਹੈ। ਡੇਲੀ ਅਸੀਂ ਲੋਕਾਂ ਦੇ ਟੈਸਟ ਵਗੈਰਾ ਕਰਾਉਂਦੇ ਹਾਂ, ਜੋ ਲੋਕ ਟੈਸਟ ਨਹੀਂ ਕੋਈ ਨਹੀਂ ਕੋਈ
ਛੋਟਾ ਬੱਚਾ ਮਹਿਕਦਾ ਪਿਆ ਸੀ, ਉਹਨੂੰ ਕੱਢ ਕੇ ਬਾਹਰ।
ਤੁਸੀਂ ਜਿੱਦਾਂ ਉਹਨਾਂ ਮੇਰੇ ਤੇ ਪਰਚਾ ਕੀਤਾ ਵਾ, ਉਹਦੇ ਬਾਰੇ ਕੋਈ ਕੀ ਕਹਿਣਾ ਚਾਹੋਗੇ? ਗੱਲ ਗੱਲ ਅੱਗੇ ਲੈ
ਬੜਾ ਗਲਤ ਆ ਕਿ ਇਹ ਗਰੀਬ ਲੋਕਾਂ ਦਾ ਕਰਦੇ ਪਏ ਸਹਾਇਤਾ, ਜਿਹੜੇ ਪੈਸੇ ਤੋਂ ਬਗੈਰ ਮਾਰਨ ਡੇ ਉਹਨਾਂ ਦੀ ਸਹਾਇਤਾ ਕਰਨ ਡੇ, ਤੇ ਇਹ ਹੈ ਚੁੱਕ ਕੇ ਇਹਨਾਂ ਦੇ ਪਰਚੇ ਕਰਨ ਡੇ, ਸ਼ਰੀਫ ਬੰਦਿਆਂ ਨੂੰ ਟਿਕਣ ਨਹੀਂ ਦੇਣ ਡੇ। ਪੁਲਿਸ ਵਾਲੇ ਗਲਤ ਆ ਇਸ ਟਾਈਮ ਤੇ ਸਾਰੇ।
ਪੁਲਿਸ ਵਾਲੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹ ਨ- ਫਰਿਸ਼ਤੇ ਹੈਗੇ ਆ ਵੀਰ, ਉਹ ਤਾਂ ਹਨਾ ਕਿ ਹਸਪੀਟਲ 'ਚ ਚੱਲ ਜਾਓ, ਆ ਮਾਤਾ ਦਾ ਹਾਰਟ ਦਾ ਵਾ, ਉਹਨਾਂ ਕੱਢ ਕੇ ਬਾਹਰ ਮਾਰਿਆ ਵੀ ਬਾਹਰੋਂ ਜਾ ਕੇ ਕਿੱਥੋਂ ਮਰਜ਼ੀ ਕਰਾਓ, ਤੇ ਮਾਤਾ ਕੋਲ ਕੋਈ ਪੈਸਾ ਨਹੀਂ, ਉਹਦੇ ਘਰ ਵਾਲੇ ਦੀ ਡੈਥ ਹੋ ਚੁੱਕੀ।
ਹੈ ਲੱਗ। ਅੱਛਾ, ਹਾਂ,
ਮੈਂ ਉਹਨਾਂ ਦੀ ਬੇਟੀ ਮੈਂ ਲਈ ਫਿਰ ਡਈ। ਹੁਣ ਮੈਨੂੰ ਇਹ ਵੀਰ ਦੀ ਵੀਡੀਓ ਵੇਖ ਕੇ ਮੈਂ ਇਹਦੀ ਵਾਸਤੇ ਆਈ ਹੈਲਪ ਵਾਸਤੇ ਵੀ ਮੇਰੀ ਕੋਈ ਹੈਲਪ ਕਰੋ।
ਤੇ ਮੇਰੀ ਤਰੀਕ ਅੱਗੇ ਨਾ ਚੋਰਾਂ ਨੇ ਮੇਰੇ ਤੇ ਪਰਚਾ ਕੀਤਾ, ਤੁਸੀਂ ਇਹਦੇ ਬਾਰੇ ਤੁਹਾਨੂੰ ਦੁੱਖ ਲੱਗਾ ਮਤਲਬ?
ਹਾਂਜੀ, ਬੜਾ ਦੁੱਖ ਲੱਗਾ ਕਿ ਹੁਣ ਮਰੀਜ਼ ਇੰਨੇ ਅਸੀਂ ਆਏ ਆ ਸਹਾਇਤਾ ਲੈਣ ਵਾਸਤੇ, ਤੇ ਜੇ ਇਹ ਨਹੀਂ ਗਾੜੀ ਮਿਲਣਗੇ ਤੇ ਇੰਨੇ ਖੱਜਲ ਖਰਾਬ ਕੋਈ ਸੀਰੀਅਸ ਆ।
ਹਾਂਜੀ,
ਮੇਰੀ ਮਾਤਾ ਦੇ ਹਾਰਟ ਫੇਲ ਹੋਣ ਡਈ ਹੈ ਜਿਹੜੀ ਬੈਠੀ ਉੱਥੇ। ਤਾਰੀਫ ਸੁਣ ਕੇ ਅਸੀਂ ਇੱਥੇ ਆਏ ਆ, ਚਾਲੀ ਕਿਲੋਮੀਟਰ ਦੂਰ ਤੋਂ ਆਏ ਆ ਸੁਣ ਕੇ ਵੀਡੀਓ ਦੇ ਵਿੱਚ ਕਿ ਇਹ ਲੋਕਾਂ ਦੀ ਹੈਲਪ ਕਰ ਰਹੇ ਆ, ਤੇ ਕਾ- ਮੈਂ ਵੇਖਿਆ ਵੀ ਇਹ ਵੀ ਕਰਦੇ ਪਏ ਸਵੇਰ ਦੇ ਕਿੰਨੇ ਬਜ਼ੁਰਗ ਤੁਰੇ ਜਾ ਰਹੇ ਆ।
ਹਾਂ, ਉਹ ਮੈਂ ਸਹਾਇਕ ਕਮਿਸ਼ਨਰ ਜਿਹੜਾ ਅੰਮ੍ਰਿਤਸਰ ਦਾ, ਜਿਹਨੇ ਤਫਤੀਸ਼ ਕਰਕੇ ਪਰਚਾ ਕੀਤਾ ਹੈ, ਸਰਦਾਰ ਜਗਮੋਹਨ ਸਿੰਘ ਕੰਗ, ਉਹ ਐਸ ਉਹ ਭਾਈ ਸਾਹਿਬ ਗੱਲ ਸੁਣੋ ਜਰਾ, ਇਸ ਔਰਤ ਦੀਆਂ ਅੱਖਾਂ ਦੇ ਅਥਰੂਆਂ ਨੂੰ ਦੇਖੋ ਤੁਸੀਂ, ਇਹਦੀ ਮਾਂ ਵਿਚਾਰੀ ਦੇ ਦਿਲ 'ਚ ਦਰਦ ਹੋਣ ਡਈ ਆ। ਤੇ ਮੈਂ ਇਦਾਂ ਕਰਦਾ, ਇੱਧਰ ਵੇਖੋ ਐਸਐਸਪੀ ਸਾਹਿਬ, ਕਮਿਸ਼ਨਰ ਸਾਹਿਬ ਔਰ ਸਹਾਇਕ ਕਮਿਸ਼ਨਰ ਸਾਹਿਬ, ਉਹ ਮਾਤਾ ਨੂੰ ਤੁਹਾਡੇ ਕੋਲ ਭੇਜਦਾ, ਜਿਹੜੀ ਮਾਤਾ ਦੇ ਦਿਲ 'ਚ ਦਰਦ ਹੋਣ ਡਈ ਆ, ਉਹ ਉਹਨਾਂ ਕੋਲ ਭੇਜ ਦਈਏ ਤੁਹਾਨੂੰ ਐਸਐਸਪੀ ਦੇ ਕੋਲ, ਸ਼ਾਇਦ ਉਹ ਤੁਹਾਡੀ ਮਦਦ।
ਉੱਥੇ ਜਾ ਕੇ ਕੀ ਮਦਦ ਕਰਨੀ ਆ ਜੀ?
ਹਾਂ,
ਅੱਗੇ ਅਸੀਂ ਮਦਦ ਤੋਂ ਬਗੈਰ ਹੀ ਆਏ ਹਸਪੀਟਲਾਂ 'ਚ ਧੱਕੇ ਖਾ ਕੇ।
ਜੇ ਤੁਸੀਂ ਕਹਿੰਦੇ ਤੁਹਾਡੇ ਕੋਲ ਭੇਜਦਾ, ਜੇ ਕਿਤੇ ਭੁੱਲ ਭੁਲੇਖੇ ਤੁਹਾਡੇ ਕੋਲ ਵੀਡੀਓ ਪਹੁੰਚ ਜੇ ਨਾ, ਤੇ ਮੈਂ ਮਾਤਾ ਨੂੰ ਤੁਹਾਡੇ ਕੋਲ ਭੇਜ ਦਿੰਦਾ ਵਾਂ। ਤੁਸੀਂ ਆਪਣੇ ਦਫ਼ਤਰ ਦੇ ਅੰਦਰ ਨਹੀਂ ਵੜਨ ਦੇਣਾ, ਇੱਕ ਰੁਪਈਆ ਨਹੀਂ ਤੁਸੀਂ ਦਾਨ ਕਰ ਸਕਦੇ। ਔਰ ਸਾਡੇ ਵਰਗੇ ਲੋਕਾਂ ਦੇ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਹਜ਼ਾਰਾਂ ਲੋਕਾਂ ਦੇ ਇਲਾਜ ਕਰਾਉਂਦੇ ਨੇ, ਉਹਨਾਂ ਦੇ ਪਰਚੇ ਤੁਸੀਂ ਆਪਣੀਆਂ ਕੁਰਸੀਆਂ ਤੇ ਬਹਿ ਕੇ ਕੱਟ ਦਿੰਦੇ ਜੇ। ਔਰ ਸ਼ਰਮ ਕਰੋ, ਤੁਹਾਡਾ ਕਰਕੇ ਪੰਜਾਬ ਦਾ ਅੱਜ ਪੰਜਾਬ ਦਾ ਪੂਰੀ ਤਰ੍ਹਾਂ ਬੇੜਾ ਗਰਕ ਹੋ ਗਿਆ ਹੈ। ਗਰੀਬ ਬੱਚਿਆਂ ਨੂੰ ਸਕੂਲਾਂ ਚੋਂ ਬਾਹਰ ਕੱਢ ਦਿੱਤਾ ਜਾਂਦਾ ਹੈ, ਅਗਰ ਉਹ ਫੀਸ ਨਹੀਂ ਦੇ ਪਾਉਂਦੇ ਤਾਂ ਪ੍ਰਾਈਵੇਟ ਸਕੂਲਾਂ ਬਾਰੇ ਬਾਹਰ ਕੱਢ ਦਿੰਦੇ ਹਨ। ਪੰਜ ਸੌ ਪੰਜ ਸੌ ਪੰਜ ਹਜ਼ਾਰ ਰੁਪਏ ਪਿੱਛੇ ਲੋਕਾਂ ਦੀ ਮੌਤ ਹੋ ਜਾਂਦੀ ਹਸਪਤਾਲਾਂ 'ਚ। ਔਰ ਜੇ ਕੋਈ ਬੰਦਾ ਇਹਨਾਂ ਦੇ ਖਿਲਾਫ ਬੋਲਦਾ ਤੇ ਤੁਸੀਂ ਉੱਤੇ ਪਰਚੇ ਕਰਕੇ ਉਹਦੀ ਆਵਾਜ਼ ਨੂੰ ਦਬਾਉਂਦੇ ਜੀ। ਇਹ ਸਭ ਤੋਂ ਵੱਡਾ ਗੁਨਾਹਗਾਰ ਵੀਰਿਓ ਜਿਹੜੇ ਅੰਮ੍ਰਿਤਸਰ ਦਾ ਕਮਿਸ਼ਨਰ ਆ ਨਾ ਤੇ ਸਹਾਇਕ ਕਮਿਸ਼ਨਰ, ਇਹ ਇਹ ਸਭ ਤੋਂ ਵੱਡੇ ਗੁਨਾਹਗਾਰ ਨੇ, ਇਹ ਜ਼ਾਲਮ ਨੇ ਜਿਹੜੇ ਮਤਲਬ ਸਾਡੇ ਵਰਗੇ ਸੱਚ ਬੋਲਣ ਵਾਲੇ ਲੋਕਾਂ ਤੇ ਪਰਚੇ ਕਰਦੇ ਨੇ।
ਜੇ ਤੁਸੀਂ ਇਹਨਾਂ ਦੇ ਪਰਚੇ ਕਰੋਗੇ ਤਾਂ ਸਮਝੋ ਤੁਸੀਂ ਸਾਡੇ ਸਾਰਿਆਂ ਦੇ ਪਰਚੇ ਕਰਨ ਦੇ ਹੋ, ਤੁਸੀਂ ਗਰੀਬਾਂ ਦੇ ਪਰਚੇ ਕਰਨ ਦੇ ਹੋ।
ਦੁਨੀਆ ਸਾਰੀ ਸੜਕਾਂ ਤੇ ਆਊਗੀ ਫਿਰ ਜੇ ਇਹਨਾਂ ਦੇ ਖਿਲਾਫ ਕਰੋਗੇ ਤੇ ਅਸੀਂ ਆਵਾਂਗੇ।
ਤੇ ਮੈਂ ਇਹੋ ਹੀ ਕਹਾਂਗਾ ਕਿ ਜੋ ਕੰਮ ਤੁਹਾਨੂੰ ਕਰਨਾ ਚਾਹੀਦਾ ਸੀਗਾ, ਉਹ ਕੰਮ ਇਹ ਭਾਜੀ ਕਰਨ ਦੇ ਨੇ।
ਲਾਗੇ ਲੈ ਕੇ ਆਇਓ
ਜੇ ਤੁਸੀਂ ਇਹਨਾਂ ਖਿਲਾਫ ਕਰੋਗੇ ਤਾਂ ਸਾਰਿਆਂ ਨੂੰ
ਆ ਮੁਰਦਾਬਾਦ, ਮੁਰਦਾਬਾਦ। ਔਰ ਸੋ ਵੀਰੇ ਇਹੀ ਹਾਲ ਹੈ ਲੋਕਾਂ ਦਾ।
ਫਿਰ ਅਸੀਂ ਆਵਾਂਗੇ ਆਪੇ ਸੜਕਾਂ ਤੇ।
ਹੁਣ ਅਸੀਂ ਅੰਮ੍ਰਿਤਸਰ ਕਚਹਿਰੀ ਵਿੱਚ ਚੱਲੇ ਹਾਂ ਪਰਚਾ ਭੁਗਤਣ, ਤਰੀਕ ਭੁਗਤਣ ਵਾਸਤੇ, ਔਰ ਇਹ ਲੁਟੇਰੇ ਹਨ ਜਿਨ੍ਹਾਂ ਨੇ ਸਾਡੇ ਤੇ ਪਰਚਾ ਕਰਾਇਆ ਹੈ ਵੀਰਿਓ। ਔਰ ਲਿਆਓ ਮੈਂ ਲਿਖਦਾ ਜਲਦੀ ਜਲਦੀ ਟੈਸਟ ਲਿਖਦਾ ਫਿਰ। ਹੁਣ ਉਧਰੋਂ ਪਤਾ ਨਹੀਂ ਜੱਜ ਨੇ ਕਹਿਣਾ ਲੇਟ ਹੋ ਗਏ ਜੇ, ਤੇ ਜੱਜ ਭਾਵੇਂ ਮੇਰੀ ਜ਼ਮਾਨਤ ਹੀ ਕੈਂਸਲ ਕਰਦੇ ਵੀਰਿਓ।
ਅਸੀਂ ਇਹਨਾਂ ਦੇ ਨਾਲ ਜਾਵਾਂਗੇ,
ਔਰ ਇਧਰੋਂ ਲੋਕਾਂ ਦੇ ਵੀ ਵੇਖਣੇ।
ਅਸੀਂ ਇਹਨਾਂ ਦੇ ਨਾਲ ਜਾਵਾਂਗੇ, ਸਾਨੂੰ ਵੀ ਅੰਦਰ ਕਰਨ।